ਸੋਹਾਣਾ ਹਸਪਤਾਲ ਦੇ ਵਿੱਚ ਅੱਜ ਨਵੇਂ ਰੋਬੋਟ ਦੀ ਸ਼ੁਰੂਆਤ ਹੋਈ ਹੈ, ਜਿਸ ਨਾਲ ਬਹੁਤ ਸਾਰੀਆਂ ਸਰਜਰੀਜ਼ ਅਜਿਹੀਆਂ ਨੇ ਜੋ ਕਿ ਕਹਿ ਲਈਏ ਕੰਪਲਿਕੇਟਡ ਸਰਜਰੀਜ਼ ਜਿਹੜੀਆਂ ਨੇ ਉਹ ਸੰਭਵ ਹੋ ਸਕੀਆਂ ਨੇ। ਤੇ ਗਾਇਨੋਕੋਲੋਜੀ ਦੇ ਖੇਤਰ ਦੇ ਵਿੱਚ, ਜਿਸ ਦੇ ਵਿੱਚ ਅਕਸਰ ਜਿਹੜੀਆਂ ਮਹਿਲਾਵਾਂ ਜਿਹੜੀਆਂ ਨੇ ਉਹ ਸਵਾਲ ਲੈ ਕੇ ਆਉਂਦੀਆਂ ਨੇ, ਉਹ ਸਵਾਲ ਜਿਹੜੇ ਨੇ ਉਸ ਦੇ ਹੱਲ ਕਿਤੇ ਨਾ ਕਿਤੇ ਉਹਨਾਂ ਸਵਾਲਾਂ ਨਾਲ ਜੁੜੇ ਸਰਜਰੀਜ਼ ਦੇ ਹੱਲ ਕਿਤੇ ਨਾ ਕਿਤੇ ਇਸ ਰੋਬੋਟਿਕ ਸਰਜਰੀ ਦੇ ਨਾਲ ਉਹ ਸੰਭਵ ਹੋ ਸਕਦੇ ਨੇ। ਸਾਡੇ ਨਾਲ ਡਾਕਟਰ ਅਸ਼ਪੀ ਮੌਜੂਦ ਨੇ ਸੋਹਾਣਾ ਹਸਪਤਾਲ ਤੋਂ, ਡਾਕਟਰ ਹੈਨਾ ਮੌਜੂਦ ਨੇ। ਅਸੀਂ ਦੋਨਾਂ ਨਾਲ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਸਵਾਲ ਡਾਕਟਰ ਅਸ਼ਪੀ ਤੁਹਾਡੇ ਨਾਲ ਹੈ ਕਿ ਕਿਸ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ, ਇਹ ਰੋਬੋਟਿਕ ਸਰਜਰੀ ਜਿਹੜੀ ਹੈਗੀ ਹੈ ਗਾਇਨੋਕੋਲੋਜੀ ਦੇ ਖੇਤਰ ਦੇ ਵਿੱਚ ਜਿਹੜਾ ਹੈ ਮਹਿਲਾਵਾਂ ਦੇ ਲਈ ਸਭ ਤੋਂ ਜ਼ਿਆਦਾ ਫਾਇਦੇਮੰਦ ਹੋ ਸਕਦੀ?
ਸੋ ਮੈਂ ਇਹ ਦੱਸਣਾ ਚਾਹਾਂਗੀ ਸਾਰਿਆਂ ਨੂੰ ਕਿ ਹਰ ਉਹ ਗਾਇਨੀ ਦੀ ਸਰਜਰੀ ਜੋ ਕਿ ਓਪਨ ਹੋ ਸਕਦੀ ਹੈ ਜਾਂ ਲੈਪਰੋਸਕੋਪਿਕਲੀ ਹੋ ਸਕਦੀ ਹੈ, ਉਹ ਸਾਰੀਆਂ ਸਰਜਰੀਆਂ ਅਸੀਂ ਰੋਬੋਟ ਦੇ ਰਾਹੀਂ ਕਰ ਸਕਦੇ ਹਾਂ। ਐਂਡ ਇਹਦੀ ਐਡਵਾਂਟੇਜ ਇਹ ਹੈ ਕਿ it gives more accuracy, ਜ਼ਿਆਦਾ ਪ੍ਰੀਸੀਜਨ, ਬਹੁਤ ਹੀ ਜਲਦੀ, ਟਾਈਮ ਘੱਟ ਲੱਗਦਾ ਇਹਦੇ ਵਿੱਚ। ਐਂਡ ਇਸੇ ਦੇ ਨਾਲ ਨਾਲ ਪੇਸ਼ੈਂਟ ਦੀ ਰਿਕਵਰੀ ਜਲਦੀ ਹੁੰਦੀ ਹੈ, ਪੇਸ਼ੈਂਟ ਨੂੰ ਆਪਣਾ ਬੈਕ ਟੂ ਰੂਟੀਨ ਕੰਮਕਾਜ ਜੋ ਹੈ ਉਹ ਜਲਦੀ ਜਾਂਦੇ ਨੇ, ਐਂਡ ਪੇਸ਼ੈਂਟ ਨੂੰ ਪੋਸਟ ਆਪ ਰਿਕਵਰੀ ਵੀ ਉਹਦੀ ਜਿਹੜੀ ਹੈ ਬਹੁਤ ਫਾਸਟ ਹੁੰਦੀ ਹੈ। ਸੋ ਗਾਇਨੀ ਦੀਆਂ ਪ੍ਰੋਬਲਮਸ ਜਿਵੇਂ ਕਿ ਹੋ ਗਏ ਫਾਈਬਰੋਇਡਸ, ਰਸੌਲੀਆਂ, ਬੱਚੇਦਾਨੀ ਦੇ ਟਿਊਮਰ, ਜਿਵੇਂ ਕਿ ਅੰਡੇਦਾਨੀ ਦੇ ਵਿੱਚ ਸਿਸਟ ਬਣ ਜਾਂਦੇ ਨੇ, ਜਿਵੇਂ ਕਿ ਤੁਸੀਂ ਸੁਣਿਆ ਹੋਵੇਗਾ ਐਂਡੋਮੈਟਰੀਓਸਿਸ ਨਾਮ ਦੀ ਇੱਕ ਗਾਇਨੀ ਦੀ ਪ੍ਰੋਬਲਮ ਹੁੰਦੀ ਹੈ, ਜਿਸ ਕਰਕੇ ਬਹੁਤ ਸਾਰੇ ਮਰੀਜ਼ ਜੋ ਨੇ ਕਨਸੀਵ ਨਹੀਂ ਕਰ ਪਾਉਂਦੇ, ਜਾਂ ਜਿਵੇਂ ਗਾਇਨੀ ਦਾ ਕੋਈ ਵੀ ਕੈਂਸਰ ਹੋਏ, ਬੱਚੇਦਾਨੀ ਦਾ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਜਾਂ ਅੰਡੇਦਾਨੀ ਦਾ ਕੈਂਸਰ ਜਾਂ ਕੋਈ ਵੀ ਤਰ੍ਹਾਂ ਦਾ ਗਾਇਨੇਕੋਲੋਜੀਕਲ ਕੈਂਸਰ ਜੋ ਹੈ, ਉਹ ਅਸੀਂ ਰੋਬੋਟ ਦੇ ਰਾਹੀਂ ਆਪਰੇਟ ਕਰ ਸਕਦੇ ਹਾਂ with much more accuracy, much more precision, ਬਹੁਤ ਹੀ ਘੱਟ ਡਿਊਰੇਸ਼ਨ ਆਫ ਸਰਜਰੀ ਦੇ ਨਾਲ, ਐਂਡ ਬਹੁਤ ਹੀ ਜਲਦੀ ਪੇਸ਼ੈਂਟ ਇਹਦੇ ਨਾਲ ਰਿਕਵਰ ਕਰਨਗੇ। ਸੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ we can conserve the fertility. Patient ਨੂੰ ਜਿਹੜੇ ਕਨਸੀਵ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਲਈ ਸਾਨੂੰ ਜੋ ਵੀ ਸਰਜਰੀਜ਼ ਕਰਨੀਆਂ ਪੈਂਦੀਆਂ ਨੇ, ਉਹ ਸਾਰੀਆਂ ਸਰਜਰੀਜ਼ ਅਸੀਂ ਰੋਬੋਟ ਰਾਹੀਂ ਕਰ ਸਕਦੇ ਹਾਂ। ਐਂਡ ਇਸੇ ਦੇ ਨਾਲ ਨਾਲ ਇਹ ਇੰਨਾ ਐਕਿਊਰੇਟ ਹੈ ਕਿ ਅਸੀਂ ਆਰਗਨ ਨੂੰ ਬਚਾ ਸਕਦੇ ਹਾਂ, we can preserve the organ. ਬਿਮਾਰੀ ਨੂੰ ਕੱਢ ਸਕਦੇ ਹਾਂ ਤੇ ਆਰਗਨ ਨੂੰ ਪ੍ਰੀਜ਼ਰਵ ਕਰ ਸਕਦੇ ਹਾਂ ਰੋਬੋਟ ਦੇ ਰਾਹੀਂ।
ਸੋ ਡਾਕਟਰ ਹੈਨਾ, ਸਭ ਤੋਂ ਵੱਡੀ ਗੱਲ ਇੱਥੇ ਵਿੱਚ ਇੱਕ ਜਿੱਦਾਂ ਮੈਮ ਨੇ ਵੀ ਦੱਸਿਆ ਕਿ ਸਰਜਰੀਜ਼ ਦੇ ਵਿੱਚ ਕਿਸ ਤਰੀਕੇ ਨਾਲ ਜਿਹੜੀਆਂ ਨੇ ਆਰਗਨਸ ਨੂੰ ਬਚਾਇਆ ਜਾ ਸਕਦਾ ਜਾਂ ਸਮਾਂ ਘੱਟ ਲੱਗ ਸਕਦਾ, ਪਰ ਸਭ ਤੋਂ ਵੱਡਾ ਸਵਾਲ ਇਹ ਕਿ ਜ਼ਰੂਰ ਮਹਿਲਾਵਾਂ ਜ਼ਰੂਰ ਪੁੱਛਦੀਆਂ ਨੇ ਕਿ ਸਰਜਰੀ ਦਾ ਉਹ ਸਮਾਂ ਕਦੋਂ ਆਉਂਦਾ ਹੈ? ਕਿਉਂਕਿ ਕਈ ਵਾਰੀ ਦੇਖਿਆ ਜਾਂਦਾ ਕਿ ਕੁਝ ਬਿਮਾਰੀਆਂ ਜਿਹੜੀਆਂ ਹੋ ਜਾਂਦੀਆਂ ਨੇ, ਪਹਿਲੀ ਗੱਲ ਤਾਂ ਹਰ ਇੱਕ ਮਹਿਲਾ ਕਹਿੰਦੀ ਕਿ ਉਸ ਵੇਲੇ ਪ੍ਰੀਕਾਸ਼ਨਸ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਵੀ ਕਈ ਵਾਰੀ ਸਰਜਰੀਜ਼ ਦਾ ਸਮਾਂ ਜਿਹੜਾ ਉਹ ਬਣ ਜਾਂਦਾ ਕਿ ਉਹ ਕਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ ਜਿਹਦੇ ਵਿੱਚ ਸਰਜਰੀ ਜਿਹੜੀ ਹੈ ਉਹ ਲਾਜ਼ਮੀ ਹੋ ਜਾਂਦੀ ਹੈ?
सो बहुत सारी ऐसी कंडीशंस हैं जो गाइनी में एक्चुअली परसिस्टेंट है, लाइक बहुत बड़े ट्यूमर्स, ऐसे पेशेंट्स होते हैं जिनको कई बार ऐसा होता है कि सिम्टम्स ही नहीं आते, बट बहुत बड़े बड़े ट्यूमर्स उनमें हो जाते हैं एंड रोबोटिक सर्जरी के थ्रू हम उन बड़े बड़े ट्यूमर्स, बड़े बड़े फाइब्रॉइड्स को बहुत ईजिली एक्सेस कर सकते हैं एंड बिल्कुल मिनिमल ब्लड लॉस के थ्रू, बिल्कुल छोटे इंसिजन्स के थ्रू रोबोटिक सर्जरी के द्वारा हम पेशेंट को बेटर आउटकम दे सकते हैं। सिमिलरली ऐसे बहुत सारे पेशेंट्स हैं आजकल जो जैसे जिनके मैरिजेस लेट हो रही हैं, चाइल्ड बेयरिंग लेट हो रही है, they are not able to conceive, मतलब उन्हें कंसीविंग में प्रॉब्लम आ रही है, इनफर्टिलिटी के प्रोसीजर्स हो रहे हैं। सो उन कंडीशंस में most of the women like जिनको प्रॉब्लम है कुछ एंडोमेट्रियोसिस की वजह से, कुछ इन्फेक्शंस की वजह से, जिनमें जो ये प्रॉब्लम है बहुत डीप रूटेड है, जहाँ पे ओपन सर्जरीज के थ्रू या लैप्रोस्कोपी के थ्रू भी पहुंचना बहुत मुश्किल है, because जैसे सर ने बताया कि because of the flexibility of the instruments वहाँ तक इवन लैप्रोस्कोपी में भी पहुंचना बहुत मुश्किल होता है। With this robotic surgery, because एक 7 डिग्री मूवमेंट जो है वो हमारा अवेलेबल है, एक रिस्ट एंडो रिस्ट मूवमेंट हमारा अवेलेबल है, सो वो डीपर सर्जरीज करना it is possible, patient का बेटर आउटकम देना it is possible and it is organ preserving, मतलब कॉम्प्लिकेशन रेट जो है वो भी कम होते हैं, पेशेंट का जो आउटकम है in the sense of recovery it gets better.
ਪਰ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ ਡਾਕਟਰ ਐਸ਼ਪੀ ਕਿ ਜਦੋਂ ਲੇਡੀਜ਼ ਕਿਹੜੀਆਂ ਅਜਿਹੀਆਂ ਚੀਜ਼ਾਂ ਦਾ ਖਿਆਲ ਰੱਖਣ, ਖਾਸ ਕਰਕੇ ਬਤੌਰ ਜਦੋਂ ਇਹ ਗਾਇਨੋਕੋਲੋਜਿਸਟ ਜਿਹੜੀਆਂ ਨੇ, ਸ਼ਾਇਦ ਤੁਹਾਡੇ ਜਿਹੜੇ ਮਰੀਜ਼ ਹੋਣਗੇ ਤੁਸੀਂ ਉਹਨਾਂ ਨੂੰ ਵੀ ਉਹ ਸਲਾਹਾਂ ਦਿੰਦੇ ਹੋਵੋਗੇ ਜਾਂ ਤੁਹਾਡੇ ਫੋਲੋਅਰਸ ਨੂੰ ਵੀ ਸਲਾਹ ਤੁਸੀਂ ਦਿੰਦੇ ਹੋਵੋਗੇ, ਪਰ ਉਹ ਕਿਹੜੀਆਂ ਚੀਜ਼ਾਂ ਦੀ ਅਜਿਹੀਆਂ ਹੋਣਗੀਆਂ ਕਿ ਇੱਕ ਮਹਿਲਾ ਨੂੰ ਖਾਸ ਕਰਕੇ ਜਿਹੜਾ ਹੈ ਉਹ ਧਿਆਨ 'ਚ ਸਭ ਤੋਂ ਜ਼ਿਆਦਾ ਰੱਖਣੀਆਂ ਚਾਹੀਦੀਆਂ?
ਦੇਖੋ, ਵਿਮਨ ਹੈਲਥ ਜਿਹੜੀ ਹੈ ਨਾ, ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਫੈਮਿਲੀ ਦੇ ਵਿੱਚ ਜੇ ਵਿਮਨ ਹੈਲਦੀ ਹੈ ਤਾਂ ਸਾਰੇ ਹੈਲਦੀ ਨੇ। ਸੋ ਵਿਮਨ ਨੂੰ ਆਪਣੇ ਹੈਲਥ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਉਹ ਕਿਵੇਂ? ਕਿ ਬ੍ਰੈਸਟ ਸੈਲਫ ਐਗਜ਼ਾਮੀਨੇਸ਼ਨ ਤੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਉਹਨੂੰ ਉਹ ਸੈਲਫ ਐਗਜ਼ਾਮੀਨੇਸ਼ਨ ਮਹੀਨੇ 'ਚ ਇੱਕ ਵਾਰ ਜ਼ਰੂਰ ਕਰਨਾ ਚਾਹੀਦਾ ਹੈ। ਫਿਰ ਇੱਕ ਪੈਪ ਸਮੀਅਰ ਹੁੰਦਾ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਦਾ ਸ਼ੱਕ ਵਾਲਾ ਟੈਸਟ। 3 ਸਾਲ 'ਚ ਹਰ ਮਹਿਲਾ ਨੂੰ ਉਹ ਪੈਪ ਸਮੀਅਰ ਟੈਸਟ ਆਪਣੇ ਗਾਇਨੋਕੋਲੋਜਿਸਟ ਕੋਲ ਜਾ ਕੇ ਜ਼ਰੂਰ ਕਰਵਾਉਣਾ ਚਾਹੀਦਾ ਹੈ। Then ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਉਹਦੇ ਪੀਰੀਅਡ ਦਾ ਪੈਟਰਨ ਕੀ ਹੈ। ਜੇਕਰ ਕਿਸੇ ਮਹਿਲਾ ਨੂੰ ਪੀਰੀਅਡ 7 ਦਿਨ ਤੋਂ ਲੰਬਾ ਹੈ ਜਾਂ ਪੀਰੀਅਡ ਬਹੁਤ ਹੈਵੀ ਆਏ ਜਾਂ ਉਹਨੂੰ ਪੀਰੀਅਡ ਮਹੀਨੇ 'ਚ ਦੋ ਦੋ ਤਿੰਨ ਤਿੰਨ ਵਾਰ ਆਣ, ਤਾਂ she should report her doctor. ਜਾਂ ਜੇ ਉਹਨੂੰ ਇੱਕ ਅਜੀਬ ਜੀ ਪੇਨ ਹੋਏ ਉਹਦੇ ਲੋਅਰ ਐਬਡੋਮਨ ਦੇ ਵਿੱਚ, ਮਤਲਬ ਪੇਨ ਵਗੈਰਾ ਉਹ ਫੀਲ ਕਰੇ ਜਿਹਦਾ ਹੋਰ ਕੋਈ ਰੀਜ਼ਨ ਉਹਨੂੰ ਨਹੀਂ ਲੱਗ ਰਿਹਾ, ਉਹ ਗੈਸ ਵੀ ਨਹੀਂ ਹੈ, ਉਹ ਸਟੋਨ ਦੀ ਪੇਨ ਵੀ ਨਹੀਂ ਹੈ, ਤਾਂ ਉਹ ਇੱਕ ਵਾਰੀ ਜਾ ਕੇ ਗਾਇਨੋਕੋਲੋਜਿਸਟ ਨੂੰ ਜ਼ਰੂਰ ਜਾ ਕੇ ਦਿਖਾਏ। ਜਾਂ ਕਈ ਵਾਰੀ ਤੁਹਾਨੂੰ ਕੋਈ ਅਬਨੋਰਮਲ ਡਿਸਚਾਰਜਸ ਵਗੈਰਾ ਨੇ, ਤਾਂ ਉਹ ਵੀ ਜਾ ਕੇ ਉਹਨਾਂ ਨੂੰ ਇੱਕ ਵਾਰੀ ਗਾਇਨੋਕੋਲੋਜਿਸਟ ਨੂੰ ਦਿਖਾਣੇ ਚਾਹੀਦੇ। ਸਾਲ 'ਚ ਇੱਕ ਵਾਰ ਆਪਣਾ ਪੈਲਵਿਕ ਆਰਗਨਸ ਦਾ ਅਲਟਰਾਸਾਊਂਡ ਜ਼ਰੂਰ ਕਰਾਉਣ।
ਆਪਣਾ 40 ਸਾਲ ਦੀ ਉਮਰ ਤੋਂ ਬਾਅਦ ਇੱਕ ਵਾਰੀ ਬ੍ਰੈਸਟ ਦਾ ਐਕਸ-ਰੇ, ਜਿਹਨੂੰ ਆਪਾਂ ਮੈਮੋਗ੍ਰਾਫੀ ਕਹਿੰਦੇ ਆ, ਉਹ ਜ਼ਰੂਰ ਕਰਾਉਣ। 3 ਸਾਲ 'ਚ ਇੱਕ ਵਾਰ ਆਪਣਾ 21 ਸਾਲ ਦੀ ਉਮਰ ਤੋਂ ਬਾਅਦ ਆਪਣਾ ਪੈਪ ਸਮੀਅਰ ਜ਼ਰੂਰ ਕਰਾਉਣ। ਐਂਡ ਅਗਰ ਉਹਨਾਂ ਦੇ ਪੀਰੀਅਡ ਦੇ ਪੈਟਰਨ ਦੇ ਵਿੱਚ ਕੋਈ ਚੇਂਜ ਹੈਗਾ ਹੈ, ਤਾਂ ਉਹ ਆਪਣੇ ਗਾਇਨੋਕੋਲੋਜਿਸਟ ਦੇ ਨਾਲ ਜ਼ਰੂਰ ਡਿਸਕਸ ਕਰਨ। And at the same time ਅਗਰ ਇੱਕ ਵੇਗ ਜਿਹਾ ਪੇਨ ਉਹ ਲੋਅਰ ਐਬਡੋਮਨ 'ਚ ਫੀਲ ਕਰਦੇ ਨੇ ਜਾਂ ਕੋਈ ਅਜੀਬ ਜਿਹਾ ਇੱਕ ਮੈਸ ਉਹ ਆਪਣੇ ਲੋਅਰ ਐਬਡੋਮਨ 'ਚ ਫੀਲ ਕਰਦੇ ਨੇ, ਤਾਂ ਇੱਕ ਵਾਰੀ ਜਾ ਕੇ ਗਾਇਨੋਕੋਲੋਜਿਸਟ ਨੂੰ ਜ਼ਰੂਰ ਮਿਲਣ। Women health is the most important for the family health.
ਠੀਕ ਹੈ। ਡਾਕਟਰ ਹਿਨਾ, ਇੱਕ ਸਵਾਲ ਤੁਹਾਡੇ ਤੋਂ ਇਹ ਜ਼ਰੂਰ ਬਣਦਾ ਹੈ, ਕਿਉਂਕਿ ਕਈ ਵਾਰੀ ਕੁਝ ਜਦੋਂ ਲੇਡੀ ਨੂੰ ਕਿਸੇ ਨੂੰ ਸਰਜਰੀ ਕਹੀ ਜਾਂਦੀ ਹੈ, ਖਾਸ ਕਰਕੇ ਗਾਇਨਿਕ ਦੇ ਨਾਲ ਰਿਲੇਟਡ ਸਰਜਰੀ ਕਹੀ ਜਾਂਦੀ ਹੈ, ਉਸ ਤੋਂ ਕਿਤੇ ਨਾ ਕਿਤੇ ਇੱਕ ਮਨ ਦੇ ਵਿੱਚ ਡਰ ਜਿਹੜਾ ਉਹ ਜ਼ਰੂਰ ਇੱਕ ਮਹਿਲਾ ਦੇ ਮਨ ਦੇ ਵਿੱਚ ਪਨਪਣਾ ਸ਼ੁਰੂ ਹੋ ਜਾਂਦਾ। ਉਸ ਡਰ ਤੋਂ ਕਿਸ ਤਰੀਕੇ ਬਚਿਆ ਜਾਵੇ ਤੇ ਲੇਡੀਜ਼ ਨੂੰ ਜਿਹੜਾ ਹੈ ਕਿਸ ਚੀਜ਼ ਦਾ ਖਿਆਲ ਜ਼ਿਆਦਾ ਮੋਸਟ ਪ੍ਰੋਬਬਲੀ ਰੱਖਣਾ ਚਾਹੀਦਾ?
सो कभी भी किसी भी फीमेल को, किसी भी लेडी को जब भी सर्जरी एक एडवाइस की जाती है, उससे ज़्यादा उसके परिवार वाले सबसे ज़्यादा घबरा जाते हैं कि अब घर का काम कौन करेगा, खाना कौन बनाएगा, बच्चों की देखभाल कौन करेगा। But as a surgeon, as a gynaecologist, सब फीमेल्स को ये मैं मैसेज ज़रूर देना चाहूँगी कि किसी भी तरीके की कोई भी एक गायनाकोलॉजिकल कोई भी सर्जरी हो, रोबोटिक स्पेशली लैप्रोस्कोपी, उनमें पेशेंट की रिकवरी क्योंकि बेटर है, उसमें ब्लड लॉस कम हो रहा है, ऑलमोस्ट मिनिमल स्कार्स हैं, सो इसलिए उसमें पेन कम हो रहा है। इस वजह से पेशेंट की रिकवरी is better and उन्हें बिना घबराए हुए ये सर्जरी करा लेनी चाहिए अगर if it is required, so that उनका जो भी डिजीज़ है वो आगे ज़्यादा प्रोग्रेस ना करे एंड टाइमली जो है उनका इंटरवेंशन हो सके, जिस तरीके से उनकी रिकवरी भी फास्टर हो।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਡਾਕਟਰ ਅਸ਼ਪੀ ਤੇ ਡਾਕਟਰ ਹਿਰਨ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਗਾਇਨੋਕੋਲੋਜੀ ਦੇ ਖੇਤਰ ਦੇ ਵਿੱਚ ਇਹ ਜਿਹੜੀ ਮਸ਼ੀਨ ਹੈ, ਜਿਹੜਾ ਰੋਬੋਟ ਹੈ, ਉਹ ਬੇਹੱਦ ਜਿਹੜਾ ਹੈ ਕਾਰਗਰ ਸਾਬਿਤ ਹੋ ਸਕਦਾ, ਖਾਸ ਕਰਕੇ ਜਿਹੜੇ ਡੀਪ ਰੂਟਡ ਆਰਗਨਸ ਹੁੰਦੇ ਨੇ ਉਹਨਾਂ ਦੇ ਵਿੱਚ ਇਹ ਕਿਸ ਤਰੀਕੇ ਕਾਰਗਰ ਜਿਹੜਾ ਸਾਬਿਤ ਹੋ ਸਕਦਾ। ਤੇ ਇੱਕ ਮੈਸੇਜ ਜਿਹੜਾ ਅਸੀਂ ਡਾਕਟਰ ਅਸ਼ਪੀ ਤੋਂ ਲੈਣਾ ਚਾਹਾਂਗੇ ਜੀ। ਡਾਕਟਰ ਅਸ਼ਪੀ।
ਮੈਂ ਇੱਕ ਗੱਲ ਜਿਹੜੀ ਆਪਾਂ ਹਲੇ ਤੱਕ ਮੈਂ ਸਭ ਦੇ ਨੋਟਿਸ 'ਚ ਲਿਆਉਣਾ ਚਾਹਾਂਗੀ ਕਿ ਬਹੁਤ ਸਾਰੀਆਂ ਐਸੀਆਂ ਸਰਜਰੀਜ਼ ਹੁੰਦੀਆਂ ਜਿਹੜੇ ਕਿ ਪੇਸ਼ੈਂਟ ਜਾਂ ਤਾਂ ਉਮਰ ਜ਼ਿਆਦਾ ਹੁੰਦੀ ਹੈ ਜਾਂ ਉਹਨਾਂ ਨੂੰ ਕੋਈ ਮੈਡੀਕਲ ਪ੍ਰੋਬਲਮ ਹੁੰਦੀ ਹੈ, ਜਿਵੇਂ ਉਹਨਾਂ ਨੂੰ ਸ਼ੂਗਰ ਹੈ, ਬੀਪੀ ਹੈ, ਥਾਇਰੋਇਡ ਦੀ ਪ੍ਰੋਬਲਮ ਹੈ ਜਾਂ ਉਹਨਾਂ ਨੂੰ ਕੋਈ ਹੋਰ ਕੋਮੋਰਬਿਡਿਟੀ ਹੈ, ਜਿਸ ਕਰਕੇ ਉਹ ਐਨਸਥੀਸੀਆ ਲਈ ਕਾਫੀ ਹਾਈ ਰਿਸਕ ਪੇਸ਼ੈਂਟਸ ਹੁੰਦੇ ਨੇ, ਪਰ ਸਰਜਰੀ ਕਰਨਾ ਸਾਡੀ ਮਜਬੂਰੀ ਹੈ। ਐਸੇ ਪੇਸ਼ੈਂਟਸ ਜੋ ਨੇ, ਇਹਨਾਂ ਦੇ ਵਿੱਚ ਜੇ ਅਸੀਂ ਸਰਜਰੀ ਦੀ ਡਿਊਰੇਸ਼ਨ ਘਟਾ ਦਈਏ ਤਾਂ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ, ਅਸੀਂ ਉਹਨੂੰ ਬਹੁਤ ਵੱਡੇ ਨੁਕਸਾਨ ਤੋਂ ਜਾਂ ਕਹਿ ਲਓ ਉਹਦੀ ਲਾਈਫ ਨੂੰ ਬਚਾ ਸਕਾਂਗੇ। ਸੋ ਲੈਪਰੋਸਕੋਪੀ ਦੇ ਵਿੱਚ ਜਿਹੜੇ ਐਨਸਥੀਸੀਆ ਵਾਲੇ ਪੇਸ਼ੈਂਟਸ ਨੂੰ ਜਿਹੜਾ ਰਿਸਕ ਹੈ, ਉਹ ਰੋਬੋਟਿਕ ਦੇ ਨਾਲ ਜਦੋਂ ਸਾਡੀ ਡਿਊਰੇਸ਼ਨ ਆਫ ਸਰਜਰੀ ਘਟ ਗਈ ਤਾਂ we can cut down the anesthesia related complications in high risk patients, ਜਿਨ੍ਹਾਂ ਦੇ ਵਿੱਚ ਕੋਈ ਕੋਮੋਰਬਿਡਿਟੀਜ਼ ਹੋਣ, ਜਿਨ੍ਹਾਂ ਦੇ ਵਿੱਚ ਸਰਜਰੀ ਨੂੰ ਜਲਦੀ ਕਰਨਾ ਜ਼ਰੂਰੀ ਹੈ।
ਠੀਕ ਹੈ। ਸੋ ਸਿੱਧੇ ਤੌਰ ਦੇ ਉੱਤੇ ਜਿਹੜਾ ਇੱਕ ਗੱਲ ਕਹੀਏ ਕਿ ਕਹਿੰਦੇ ਕਿ ਸਰਜਰੀ ਦਾ ਸਮਾਂ ਜਿਹੜਾ ਘਟੇਗਾ, ਸਰਜਰੀ ਦਾ ਸਮਾਂ ਘਟੇਗਾ, ਮਤਲਬ ਤੁਹਾਡਾ ਜਿਹੜਾ ਐਨਸਥੀਸੀਆ ਦਾ ਸਮਾਂ ਉਹ ਘਟੇਗਾ, ਐਨਸਥੀਸੀਆ ਦਾ ਸਮਾਂ ਘਟੇਗਾ ਤੇ ਜਿਹੜਾ ਹੈ ਇੱਕ ਪੇਸ਼ੈਂਟ ਸਰਜਰੀ ਤੋਂ ਬਾਅਦ ਜਲਦੀ ਰਿਕਵਰ ਹੋ ਪਾਏਗਾ। ਖਾਸ ਕਰਕੇ ਜਿਹੜੀ ਰਿਸਕ ਸਰਜਰੀਜ਼ ਹੁੰਦੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਕਿਸੇ ਨੂੰ ਕੋਈ ਕੋਮੋਰਬਿਡਿਟੀ ਹੈ, ਕਿਸੇ ਨੂੰ ਹਾਰਟ ਦੀ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ ਰੀਨਲ ਯਾਨੀ ਕਿ ਕਿਡਨੀ ਦੀ ਕੋਈ ਪ੍ਰੋਬਲਮ ਹੈ, ਸੋ ਉਹ ਸਾਰੀਆਂ ਪ੍ਰੋਬਲਮਸ ਦੇ ਵਿੱਚ ਵੀ ਇਹ ਸਰਜਰੀ ਜਿਹੜੀਆਂ ਨੇ ਇਸ ਰੋਬੋਟਿਕ ਦੇ ਨਾਲ ਜਿਹੜੀ ਹੈ ਉਹ ਪੋਸੀਬਲ ਹੈ, ਤਾਂ ਜੋ ਸਰਜਰੀ ਦਾ ਸਮਾਂ ਘਟਾਇਆ ਜਾ ਸਕੇ ਤੇ ਰਿਕਵਰੀ ਦਾ ਸਮਾਂ ਜਿਹੜਾ ਹੈ ਉਸ ਨੂੰ ਵੀ ਘਟਾ ਕੇ ਇੱਕ ਆਮ ਇਨਸਾਨ ਇੱਕ ਜ਼ਿੰਦਗੀ ਦੇ ਵਿੱਚ ਜਿਹੜਾ ਆਮ ਜ਼ਿੰਦਗੀ ਵਿੱਚ ਪਾਉਣਾ ਜਿਹੜਾ ਉਹ ਕਾਫੀ ਸੁਖਾਲਾ ਹੋ ਜਾਏਗਾ। ਕੈਮਰਾ ਪਰਸਨ ਅਜੇ ਰਾਏ ਦੇ ਨਾਲ ਸਾਹਿਲ ਅਰੋੜਾ, living India news, Mohali.